ਹਾਂਜੀ ਬਾਈ ਜੀ,
ਭਾਈ ਜੀ ਸਤਿ ਸ੍ਰੀ ਅਕਾਲ। ਮਰਾਜ ਭਾਈ ਉੱਧਰ ਦੇਖਿਆ, ਪਿੱਛੇ ਗੱਲ ਕਰ ਦੋ।
ਕਾਜੀ
ਸਤਿ ਸ਼੍ਰੀ ਅਕਾਲ ਜੀ।
ਸੱਚੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ। ਹੋਰ ਨੋਨੀ ਕਿਵੇਂ ਆ?
ਹਾਂ ਠੀਕ ਆ, ਕਬੂਤਰ ਆਓ ਟੰਗਦੀ ਹੈ ਨਹੀਂ ਮਰਾਜ ਭਾਈ ਨੇ ਕਹਿ ਦਿੰਦੇ ਤਰੀਕੇ ਨਾਲ।
ਲੈ ਵੀ ਜਾਨਵਰ ਟੰਗ ਦੀ
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਲਿਆਓ ਵੀਰੇ, ਟੰਗ ਦੀ ਯਾਰ। ਆਪਾਂ ਨੂੰ ਕਈ ਦਿਨ ਹੋ ਗਏ, ਸਾਨੂੰ ਤਾਂ ਵੀਡੀਓ ਬਣਾਉਣ ਦਾ ਜੀ ਨਹੀਂ ਕਰਿਆ। ਆਪਣਾ ਆੜੀ ਦੀਗਾ ਮਿੱਤਰ ਇੱਕ ਕਬੂਤਰਾਂ ਵਾਲਾ ਯਾਰ, ਉਹ ਵਿਚਾਰਾ ਸਰਗਵਾਸ ਹੋ ਗਿਆ, ਲੱਖੀ ਖਾਨ, ਤਾਂ ਕਰਕੇ ਬਈ ਮਨੇ ਨਹੀਂ ਕਰਿਆ। ਬਾਕੀ ਚੱਲ ਕੋਈ ਨਹੀਂ, ਲਾਉਂਗਾ ਮੈਂ ਉਹਦੀ ਫੋਟੋ ਵੀ ਵਿੱਚ ਬਈ ਇਹਦੇ। ਲੈ ਵੀਰੇ ਟੰਗ ਦੀ। ਲਓ ਜੀ ਬਈ, ਖੋਲ ਲਿਆ ਖੁੱਡਾ ਆਪਾਂ ਕਬੂਤਰਾਂ ਵਾਲਾ ਤੇ ਟੰਗਦੇ ਆ ਚੋ ਜਾਨਵਰ। ਲਓ ਬਈ, ਬਚੇ ਨਹੀਂ ਨਿਕਲੇ ਦੀ ਯਾਰ ਆਂਡੇ ਚੋਂ, ਮੈਂ ਲੱਗਿਆ ਕੱਢਣ, ਮਾੜਾ ਜਿਹਾ ਮੂੰਹ ਜਿਹਾ ਕਰਕੇ ਬਈ ਇਹ ਬੈਠੇ ਦੀ। ਇਸ ਜੋੜੇ ਨੂੰ ਬਈ ਦਵਾਈ ਨਹੀਂ ਦਿੱਤੀ ਤੀ ਨਹੀਂ, ਬਾਕੀ ਸਾਰਿਆਂ ਨੂੰ ਆਪਾਂ ਦੇ ਦਿੱਤੀ ਤੀ ਦਵਾਈ, ਫਿਰ ਉਹ ਨਿਕਲੇ ਆਉਂਦੇ ਨੇ। ਇਹਦੇ ਲਈ ਕੱਢ ਦਈਏ ਬਈ, ਦੇਖਦੇ ਆ। ਉਹ ਯਾ ਬਚਾ ਉੜ ਗਿਆ ਤੀ ਬਾਈ, ਬਿਠਾਇਆ ਆਇਆ ਤੀ ਛਤਰੀ ਤੇ, ਮੈਂ ਚੱਲ ਦਾਣੇ ਖਾ ਲੂ, ਅੰਦਰੋਂ ਕੱਢਿਆ ਸੀ, ਸਾਲਾ ਉੱਡ ਗਿਆ ਅੱਜ। ਲੈ
ਬੰਨਣਾ ਹੀ ਪੈਣਾ ਪਾਪਾ।
ਬੰਨਦੇ ਆ ਇਹਨੂੰ ਪੁੱਤ, ਬੰਨਦੇ ਆ। ਲੈ ਵੀਰੇ ਕੱਢਤਾ ਬਚਾ, ਆ ਦੇ ਲੈ।
ਏ ਰੱਬਾ,
ਥੱਕ ਗਈ, ਚੱਲ ਲੱਗ ਕੀ ਹੋਇਆ?
ਅੱਧਾ ਲਾਇਆ ਫੇਰ ਵੀ।
ਕਿੱਥੇ ਤੱਕ ਆ ਗਈ?
ਡੋਲੀ ਤੱਕ,
ਡੋਲੀ ਤੇ ਆ ਕੇ ਅੜ ਗਈ ਹੈ, ਡੋਲੀ ਥੱਲੇ ਦਾ
ਡੋਲੀ ਦੇ ਥੋੜਾ ਜਿਹਾ ਪਿੱਛੇ ਆ ਦੇਖੀ।
ਮਾੜਾ ਜਿਹਾ ਬਾਈ ਦਾਣਾ ਜਿਹਾ ਪੀਲਾ ਜਿਹਾ, ਫੋਨ ਚ ਆਉਂਦਾ ਨਹੀਂ ਕਲੀਅਰ। ਵਾਹਿਗੁਰੂ, ਦੂਆ ਠਹਿਰ ਕੇ ਦੇਖਦੇ ਆ ਹਲੇ, ਜਾਂ ਕੱਲ੍ਹ ਨੂੰ ਕੱਢ ਦਾਂਗੇ ਦੂਏ ਨੂੰ।
ਟੁੱਟੇ ਨਾ ਉਹਦਾ।
ਹੋਰ ਬਾਈ ਕੀ ਹਾਲ ਨੇ? ਲਓ ਬਾਈ ਦਿਖਾਈਏ ਹੁਣ ਤੁਹਾਨੂੰ ਜਾਨਵਰ। ਪਹਿਲਾਂ ਤੁਹਾਨੂੰ ਨੋਨੀ ਬਾਈ ਦਿਖਾਉਂਦੇ ਆ ਸੱਚ, ਫਿਰ ਲੈ ਕੇ ਆ ਦੀ ਮੈਂ ਤਾਂ ਕਾਈਟ ਫਲਾਈ ਕਰਦਾ। ਅੱਜ ਸ਼ੁਰੂਆਤ ਕਰਤੀ ਮੁੰਡੇ ਨੇ ਤਾਂ ਪਤੰਗ ਚੜਾਉਣ ਦੀ।
ਦੋ ਲਾ ਵੀ ਦਿੱਤੇ,
ਆ ਗੱਟੂ ਪਿਆ ਇਹਦਾ,
ਦੋ ਲਾ ਵੀ ਦਿੱਤੇ।
ਦੋ ਵੜਤੇ, ਦੋ ਵੜਤੇ ਹੀ।
ਹਾਂ, ਦੋ ਹੀ ਆੜੀਆਂ ਦੇ ਲਾਤੇ।
ਪਤੰਗ ਕਿੱਥੇ? ਇਹ ਬਹੁਤ ਦੂਰ ਲਾਈ ਫਿਰਦਾ ਬਾਈ, ਇਹ ਜੀ ਆਉਣਾ ਨਹੀਂ ਮੈਨੂੰ ਲੱਗਦਾ। ਇਹ ਜੀ ਜੇ ਦੇਖ ਜਾਵੇ ਤੁਹਾਨੂੰ ਮੈਂ ਦਿਖਾਉਣਾ। ਆ ਦੇ ਆ ਦੇ ਆ ਦੇ ਆ ਦੇ, ਜ਼ੂਮ ਕਰੇ ਤੇ ਆਉਂਦਾ। ਲਓ ਜੀ, ਹੋਰ ਫਿਰ ਉਹਨੂੰ ਕਿਵੇਂ ਆ?
ਠੀਕ ਆ, ਇੱਕ ਆ ਰਿਹਾ।
ਇੱਕ ਆੜੀ ਆ ਗਿਆ, ਇਹਦਾ ਵੀ ਵੜਤਾ।
ਇਹ ਉਧਰ।
ਇਹ ਵੀ ਬਹੁਤ ਮੋੜ ਮੋੜ ਕੇ ਪਿੱਛੇ ਪਾਉਂਦਾ ਸੀ ਹੈਂ। ਲਿਆਓ ਬਾਈ ਦਿਖਾਈਏ ਜਾਨਵਰ। ਲਓ ਭਰਾ, ਇੱਕ ਨਾ ਵੀਰੇ ਯਾਰ ਸਫਾਈ ਜ਼ਰੂਰ ਰੱਖਿਓ ਖੁੱਡਿਆਂ 'ਚ, ਦਿਨ ਨੇ ਖਰਾਬ ਮੀਂਹ ਮੂੰਹ ਵਾਲੇ, ਉਹਦੇ ਕਰਕੇ ਫਿਰ ਕੰਮ ਖਰਾਬ ਹੋ ਜਾਂਦਾ ਆ। ਮੈਂ ਤਾਂ ਕੱਲ੍ਹ ਰੂੜੀ ਪਾਈ ਤੀ ਬਾਈ, ਉਹ ਖਿੰਡੀ ਹੋਈ ਆ ਵਿੱਚ। ਸਾਫ ਆਪਾਂ ਤੀਏ ਚੌਥੇ ਦਿਨ ਕਰ ਦਿੰਦੇ ਆ, ਇਹ ਵੀ ਹੁਣ ਕਰ ਦਾਂਗੇ। ਰੂੜੀ ਦਾ ਵੀ ਬਾਈ ਬਹੁਤ ਫਰਕ ਆ ਕਬੂਤਰਾਂ ਦਾ। ਲਓ ਹੁਣ ਐ ਫਿੱਟ ਬੈਠੇ ਨੇ ਜਾਨਵਰ ਆਪਣੇ।
ਤੁਹਾਨੂੰ ਇੱਕ ਮਦੀਨ ਦਿਖਾਉਣਾ ਮੈਂ, ਪਿਓਰ ਚਿੱਟੀਆਂ ਵਾਲਿਆਂ ਦੀਆਂ ਮਦੀਨਾਂ ਨੇ ਦੋ, ਲਾਲ ਸਿਰੀਆਂ, ਕਾਲੀਆਂ ਨੋਕਾਂ। ਅਰਸ਼ ਕਹਿੰਦਾ ਬੈਠ ਕੇ ਦਿਖਾਓ।
ਆਪਣਾ ਬਈ ਪੂਰੀਆਂ
ਇਹ ਵੀਰੇ ਚਿੱਟੀਆਂ ਵਾਲੇ ਜਾਨਵਰ ਨੇ ਆਪਣੇ, ਜਿਹੜੇ ਚਿੱਟੀਆਂ ਵਾਲੇ ਨੇ ਉਹ ਨੇ। ਤੁਹਾਨੂੰ ਇਹਦੇ ਖੰਭ ਦਿਖਾਉਣਾ ਬਈ, ਭੂਰਾ ਪੱਲਾ ਨਹੀਂ ਖਾਲੀ ਹੁੰਦਾ ਇਹਨਾਂ ਦਾ। ਆ ਦੇ
ਉੱਪਰੋਂ ਦਿਖਾ ਦੇ ਆਪਣਾ
ਇੱਕ ਮਿੰਟ, ਖੰਭ ਫਸ ਗਿਆ ਇਹਦਾ ਪੁੱਠਾ।
ਬੇਟਾ। ਖੜ ਜਾ ਯਾਰ, ਖਾ
ਲਓ ਬਈ ਕਰੋ ਚੈੱਕ, ਪੱਲਾ ਜਿੰਨਾ ਮਰਜ਼ੀ ਖੋਲ ਦੋ ਵੀਰੇ, ਇਹਦਾ ਖੰਭ ਨਹੀਂ ਵਿੱਚੋਂ ਖਾਲੀ ਨਹੀਂ ਦੀਂਦੇ। ਲੈ
ਖੋਲ ਕੇ ਇੱਧਰਲਾ ਵੀ ਦਿਖਾ ਦੇ ਪੂਰਾ।
ਲੈ ਇਹ ਜਾਂ ਵੀਰੇ ਕਾਲੀਆਂ ਕੰਤਾਂ ਦੇ ਹੁੰਦੇ ਨੇ ਜਾਂ ਭੂਰੀਆਂ ਦੇ।
ਇਹ ਪੂਰੀਆਂ
ਹਾਂ ਦੇ ਆ ਭੂਰਾ ਖੰਭ ਕੱਢ ਗਿਆ। ਹਾਂ ਦੇ ਇਹ ਕੋਲੋਂ ਦਿਖਾ ਆ ਲਓ, ਆ ਇਹਦੇ ਪੈਰ ਨੇ,
ਬਲੱਡ ਲੈਣਾ ਹੈ ਤਾਂ
ਪੂੰਛ ਬਈ ਜਮਾਂ ਹੀ ਬੰਦ ਰੱਖਦੇ ਨੇ। ਲੈ
ਸੂਦੇ ਬੱਲੇ ਬਣਾਉਂਦੇ ਰਕਾ
ਇਹਦਾ ਇਹ ਨਸਲ ਚੋਂ ਆਪਣੇ ਕੋ ਸੀਗਾ ਹਰੀ ਲਾਲ ਹਰੀ ਪੀਲੀ ਕਾਂਤ ਦਾ, ਤਿੰਨ ਵਜਾਉਂਦਾ ਸੀ ਬਾਈ ਉਹ, ਚਾਰ ਤਿੰਨ ਸਾਢੇ ਤਿੰਨ ਵਜੇ ਤੱਕ ਬਿਠਾਉਂਦੇ ਰਹੇ ਆ, ਬਚਾ ਹੁੰਦਾ।
ਟੂਸਾ ਸੀ ਰੜੀ
ਲਓ ਜੀ ਹੋਰ ਦਿਖਾਉਣਾ ਮੈਂ, ਕਰ ਲਾ ਪੁੱਤ ਬੰਦ।
ਭੜਕਾ ਭੜਕਾ ਕੇ।
ਮੇਨ ਚਿੱਟੀਆਂ ਵਾਲੇ ਜਾਨਵਰ ਨੇ ਭਰਾ ਇਹ ਜਿਹੜੇ, ਇਹ ਆਪਾਂ ਕਬੂਤਰੀ ਗਜਾਈ ਨੀ ਗੀ ਬਈ, ਇਹ ਰੱਖਾਂਗੇ ਨਸਲ ਲਈ। ਵੱਡੇ ਕਬੂਤਰ ਥੋੜ੍ਹਾ ਢਿੱਲਾ ਹੋ ਗਿਆ, ਅੰਡੇ ਨਹੀਂ ਸਹੀ ਧਰਦਾ। ਤੇ ਆ ਲਓ ਇਹਦਾ ਵੀ ਪੱਲਾ ਦੇਖ ਲਓ, ਤੇ ਇੱਧਰੋਂ ਵੀ ਦਿਖਾਉਣਾ ਬਈ। ਆ ਲਓ, ਆ ਇੱਕ ਕੰਨੀ ਆਉਂਦੀ ਹੈ ਇੱਧਰੋਂ। ਇਹ ਅਸੀਂ ਪੱਟਤੀਆਂ ਸੀ ਵੀਰੇ ਇਹਨਾਂ ਦੀਆਂ ਤਿੰਨ ਤਿੰਨ ਚਾਰ। ਪੈਰ ਦੇਖ ਲੈ ਬਈ, ਨਿੱਕੇ ਨਿੱਕੇ ਪੈਰ ਨੇ ਜੀ ਜਮੇ। ਰਿੰਗ ਦਿਖਾਵਾਂ ਤੁਹਾਨੂੰ ਇਹਦੇ ਅੱਖ 'ਚ। ਲੈਮਨ ਤੂੰ ਫੜ ਇਹਨੂੰ, ਮੈਂ ਦਿਖਾਉਣਾ। ਚੱਲ ਲਓ ਜੀ ਰਿੰਗ ਦਿਖਾਵਾਂ ਇਹਦਾ ਭਰਾ ਤੈਨੂੰ। ਇਹ ਲਓ ਜੀ ਰਿੰਗ ਵੀਰੇ ਕਰੋ ਚੈੱਕ, ਸਾਰਿਆਂ ਦੇ ਨੇ ਵੀਰੇ ਜਿੰਨੇ ਨੇ ਆਪਣੇ, ਇਹ ਬਰੀਡਰ ਕਬੂਤਰ ਨੇ ਇਹ ਆਪਣੇ। ਆ ਲਓ ਪੱਲਾ ਇਹਦਾ, ਦੂਜਾ ਵੀ ਦਿਖਾ ਦੇ। ਲੈ ਵੀਰੇ ਖੰਭ ਦੇਖ ਲਓ ਕਿੰਨੇ ਚੌੜੇ ਨੇ ਇਹਨਾਂ ਦੇ, ਆਉਂਦੇ ਨੇ ਹੁਣ। ਇਹਦੀ ਪੂੰਛ ਦਿਖਾਈ ਮਾੜੀ ਸਿੱਧੀ ਹੋ ਸਿੱਧੀ ਹੋ। ਆ ਦੇ ਦੇ ਬਈ ਪੂੰਛ ਤੇ ਕਾਲੇ ਦਾਗ ਨੇ। ਆ ਦੇ ਆ ਦੇ ਖੰਭ ਕਾਲਾ ਵਿੱਚ, ਇਹ ਰੱਖਦੇ ਨੇ ਵਿੱਚ ਕਬੂਤਰ ਆਪਣੇ, ਊਂ ਸਿਰ ਲਾਲ ਆ, ਵਿੱਚ ਕਾਲੇ ਜੌਂ ਨੇ, ਵਿੱਚ ਦੇ ਲੈ ਖੰਭ ਕਾਲੇ ਨੇ, ਆ ਪੈਰ ਨੇ ਇਹਦੇ। ਲਓ ਜੀ ਕਰੋ ਚੈੱਕ ਜਾਨਵਰ ਕਿਵੇਂ ਆ ਬਈ। ਵੱਡੀਆਂ ਕਬੂਤਰੀਆਂ ਨੇ, ਆਹ ਦੋ ਐਤਕੀਆਂ ਵਾਲੀਆਂ ਨੇ, ਆਪਾਂ ਰੱਖ ਲੈਣੀਆਂ ਨੇ ਇਹ। ਇਹਨਾਂ ਦੇ ਨਾ ਗਾਹਾਂ ਦਿਖਾਵਾਂਗੇ ਤੁਹਾਨੂੰ, ਜਿਹੜੀ ਗਾਹਾਂ ਬਰੀਡ ਕਰਾਂਗੇ ਉਹ ਉਡਾਵਾਂਗੇ। ਲਿਆਵਨ ਤੰਨੇ ਦਿਖਾ ਦਈਏ ਕਿਰਾਂ ਮਾੜੀਆਂ ਜਿਹੀਆਂ, ਖੋਲੀ ਪੁੱਤ ਟੱਕੀ। ਲਓ ਕਰੋ ਚੈੱਕ ਬਈ ਜਾਨਵਰ ਕੀ ਕਹਿੰਦੇ ਨੇ।
ਬਾਕੀ ਮਾਲਕ ਰੱਖੇ ਸੁੱਖ ਗਾਂ। ਲੈ ਵੀਰੇ ਕਾ ਕਬੂਤਰੀ ਆ, ਇਹਦੀ ਅੱਖ ਦਿਖਾਉਣਾ ਤੁਹਾਨੂੰ। ਇਹ ਲਓ ਜੀ, ਕਰੋ ਚੈੱਕ ਬਈ। ਉੱਤੇ ਰਿੰਗ ਵੀ ਆ, ਕਾਲਾ ਦੇਖ ਲਓ ਕਿੱਡਾ ਵੀਰੇ, ਵਿੱਚ ਵੀ ਆ ਰਿੰਗ। ਉਧਰੋਂ ਵੀ ਦਿਖਾਈ ਅਮਨ ਇਹਦੀ ਅੱਖ। ਤੇ ਆਹ ਦੂਜੀ ਅੱਖ ਆ ਵੀਰੇ ਇਧਰੋਂ। ਇਹ ਆ ਲਓ, ਮਾਲਕ ਕਰੇ ਭਰੀਏ ਭਲੀ। ਇਹ ਉੱਡੂ ਵੀਰੇ ਗਾਹਾਂ ਨੂੰ ਜਾਨਵਰ ਆਪਣਾ ਗਜਾਇਆ ਹੋਇਆ। ਲੈ ਦਿਖਾ ਦੇ ਨੋਨੀ, ਦੇ ਲੋ ਕਿਵੇਂ ਦੇਖਦਾ ਚਾਵਲ ਚਾਵਲ ਕੇ।
ਯਾ ਯਾ
ਪੈਰ ਦਿਖਾ ਦੀ ਪੁੱਤ ਦੇ।
ਬੇਟਾ, ਆਇਆ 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 ਪੱਤੇ।
ਆ ਲਓ ਜੀ ਪੈਰ ਇਹਦੇ। ਲੈ ਵੀਰੇ, ਖੁਸ਼ਕ ਪੈਰ ਨੇ ਕਿ ਨਿੱਕੇ ਨਿੱਕੇ ਪੈਰ ਨੇ ਇਹਨਾਂ ਦੇ ਵੀਰੇ। ਲਓ ਜੀ, ਲਓ ਵੀਰੇ ਚੈੱਕ ਕਰੋ ਜੀ, ਵੱਡੀ ਮਦੀਨ ਆਪਣੀ ਚਿੱਟੀਆਂ ਦੀ। ਅੱਖ ਦੇਖੋ ਇਹਦੀ। ਇਹ ਆ ਲਓ ਜੀ,
ਲਾਲ ਜੀ।
ਲਿਆ ਵੀਰੇ ਤੁਹਾਨੂੰ ਦਿਖਾਵਾਂ ਇਹ। ਆ ਲਓ ਜੀ, ਕਰੋ ਚੈੱਕ ਪੱਲਾ ਤੇ ਇੱਧਰਲਾ ਪੱਲਾ ਵੀ ਦਿਖਾਈ। ਇਹ ਕੱਟ ਕਰੀ ਹੋਈ ਤੀ ਵੀਰੇ, ਆਪਣੇ ਜੋੜੇ ਲਾਏ ਹੋਏ ਤੀ ਉਹਨੇ, ਸਾਰਾ ਆ ਗਈ ਖੁੱਡੇ 'ਚ ਛੱਡੀ ਤੀ। ਆ ਪੂੰਛ ਆ ਦੇਖ ਲਓ ਜਮਾਂ ਬੰਦ ਤੇ ਕਾਲਾ ਖੰਭ ਵੀਰੇ ਆ ਦੇ। ਇਹ ਜ਼ਿਆਦਾਤਰ ਕੱਢਦੇ ਨੇ, ਕੋਈ ਨਾ ਕੱਢੇ ਤਾਂ ਨਾ ਕੱਢੇ। ਤੇ ਆ ਲਓ, ਤੇ ਦਿਖਾਈ ਪੁੱਤ ਦਿਖਾਈ। ਆ ਇਹਦੇ ਪੈਰ ਨੇ, ਇਹਦੇ ਠੱਲ ਨਹੀਂ ਗਈ ਨਾ, ਵੱਡੀ ਕਬੂਤਰੀ ਆ।
ਨਾ ਠੱਲ।
ਲਿਆਓ ਬਾਈ ਇਹਨੂੰ ਛੱਡੀਆਂ ਮਨੇ ਚ ਛੱਡ ਕੇ ਦਿਖਾਉਣੇ ਆ ਪੁੱਤ।
ਐ ਚ ਕਬੂਤਰ।
ਹਾਂ, ਇਹ ਚ ਛੱਡ ਦੇ। ਖੋਲ ਦੇ, ਖੋਲ ਦੇ, ਟਾਕੀ ਦਾ ਖੋਲ। ਨਾ ਨਾ ਹੱਥ ਨਾ ਮਾਰ ਪੁੱਤ, ਇਧਰੋਂ ਬਾਹਰ ਨਾ ਨਿਕਲ ਜਾਣਾ। ਲਓ ਜੀ, ਕਰੋ ਚੈੱਕ ਜਾਨਵਰ। ਬਹੁਤ ਚੰਗੀ ਮਦੀਨਾ ਬਾਈ, ਪਿਓਰ ਕਰੇ ਹੋਏ ਨੇ ਇਹ। ਵੀਰੇ ਇੱਕ ਐਤਕੀ ਪੱਠਾ ਨਿਕਲਿਆ ਸੀ, ਬਹੁਤ ਔਖਾ ਕੱਢਿਆ ਕਬੂਤਰ ਨੇ, ਇੱਕੋ ਕੱਢਿਆ। ਤੇ ਇਹ ਚ ਫਲਟ ਵੀ ਵੀਰੇ ਕਈ ਆ ਗਏ। ਇਹਦੀ ਆਹ ਅੱਖ ਤੋਂ ਦੀਂਦਾ ਨਹੀਂ ਇਹਨੂੰ, ਆਹ ਦੇ ਇੱਧਰਲੀ ਤੋਂ, ਇਹ ਆ ਲਓ, ਉਧਰਲੀ ਤੋਂ ਦੀਂਦਾ।
ਅਮਨ
ਆ ਦਿਖਾਉਣੇ ਲੈ, ਆਹ ਅੱਖ ਇਹਦੀ ਸਹੀ ਹੈ ਬਾਈ।
ਆਵੇ ਵੀਰੇ, ਹੁਣ ਦੇ। ਓਏ
ਤੇ ਇਹਦੇ ਖੰਭ ਦਿਖਾਈ ਅਮਨ, ਦੇਖਿਓ ਬਾਈ ਕਿੰਨਾ ਫਰਕ ਆ ਖੰਭਾਂ ਦਾ। ਹੁਣ ਪੂਰੇ ਵਧੀਆ ਆਉਂਦੇ ਨੇ, ਆ ਪਹਿਲੇ ਨੇ ਜਮਾਂ ਹੀ ਬਰੀਕ ਆ ਦੇ।
ਟ੍ਰੇਨ ਕਿੱਥੋਂ?
ਇਧਰੋਂ ਦੇਖੋ ਲੈ,
ਉਧਰੋਂ ਚੱਕ ਲੈਂਦੇ।
ਆਹ ਪੂੰਛ ਤੇ ਦਿਖਾਈ ਇਹਦੇ। ਆ ਲਓ, ਆ ਪੂੰਛ ਤੇ ਬਾਈ ਕਾਲਾ ਰੰਗ ਆ ਦੇ। ਕੋਈ ਸਾਫ਼ ਕਰ ਜਾਂਦਾ, ਕੋਈ ਰੱਖ ਲੈਂਦਾ। ਕੱਢਦੇ ਇਹ ਵੀਰੇ ਚਿੱਟੀਆਂ ਦੇ ਹੀ ਨੇ, ਹੋਰ ਰੰਗ ਕੋਈ ਨਹੀਂ ਕੱਢਦਾ। ਪੈਰ ਦੇਖ ਲਓ ਆਹ ਦੇ ਕਿੰਨੇ ਉਹ ਨੇ, ਨਾਲੇ ਬਚਾ ਇਹ। ਇਹ ਹੁਣ ਅਸੀਂ ਰੱਖੇ ਲੈਣੇ ਨੇ, ਛੱਡਣੇ ਨਹੀਂ। ਇਹ ਛੱਡਣੇ ਵਾਲਾ ਤਾਂ ਹੈ ਵੀ ਨਹੀਂ ਵੀਰੇ, ਇਹਨੂੰ ਦੀਂਦਾ ਨਹੀਂ ਇੱਕ ਪਾਸਿਓਂ। ਲੈ ਲਓ ਬਾਈ, ਇੱਕ ਹੋਰ ਤੁਹਾਨੂੰ ਚਿੱਟੀਆਂ ਵਾਲੀ ਲਾਈਨ ਚੋਂ ਆਪਾਂ ਦਿਖਾਉਂਦੇ ਆ। ਇਹ ਕਾਲ ਸਿਰੀ ਆ ਵੀਰੇ। ਰਿੰਗ ਇਹਦੇ ਵੀ ਬਾਈ ਬੰਬ ਨੇ ਪੂਰੇ, ਅੱਖ 'ਚ ਜੇ ਦਿਖੇ। ਉਹ ਖੜ ਜਾ ਖੜ ਜਾ, ਉਹ ਦਿਖਾ ਪਹਿਲਾਂ ਦੂਈ ਅੱਖ। ਇਹ ਆ ਲਓ ਜੀ, ਕਰੀ ਦੂਏ ਪਾਸੇ ਅਮਨ। ਤੇ ਆ ਲਓ ਵੀਰੇ, ਇਹਦੇ ਨਾਲ ਦਾਣੇ ਜੇ ਵੀ ਨੇ ਵੀਰੇ ਅੱਖ 'ਚ। ਤੇ ਪੂੰ ਦਿਖਾਈ ਪੱਲਾ ਪੁੱਤ। ਵੱਡੀ ਕਬੂਤਰੀ ਆ ਵੀਰੇ, ਸਾਰ ਆ ਗਈ। ਇਹਦੀ ਇੱਕ ਭੈਣ ਆਪਾਂ ਦੇਤੀ, ਮੁੰਡਾ ਲੈ ਗਿਆ ਆਪਾਂ ਤੋਂ ਮੁੱਲ। ਉਹਨੇ ਯਾਰ ਵੀਡੀਓ ਨਹੀਂ ਬਣਾਉਣ ਦਿੱਤੀ, ਰੱਬ ਜਾਣੇ ਵੀ ਕੋਈ ਗੱਲ ਤੀ। ਤੇ ਆਹ ਲਓ ਜੀ ਇਹਦੀ ਪੂੰਛ, ਕਾਲੇ ਖੰਭ ਬਾਈ ਦੇਖ ਲਓ। ਦਿਖਾਈ ਥੱਲੇ ਪੈਰ ਪੁੱਤ ਇਹਦੇ। ਤੇ ਆਹ ਪੈਰ ਨੇ ਵੀਰੇ ਦੇਖ ਲਓ, ਖੁਸ਼ਕ ਜਮਾਂ। ਕਰੀ ਹੱਥ ਪਰੇ ਪੁੱਤ। ਹਾਂ ਲਓ ਜੀ ਕਰੋ ਚੈੱਕ। ਛੱਡ ਕੇ ਤੁਹਾਨੂੰ ਬਾਅਦ ਚ ਦਿਖਾਉਂਦੇ ਆ ਬਾਈ ਇਹ ਸਾਰੀਆਂ ਹੀ ਤੰਨੇ। ਆਹ ਮੁੰਡਾ ਡਾਊ ਬਾਈ ਐਤਕੀ ਵੀ ਕਬੂਤਰ ਆਪਣੇ ਕੋ। ਇੱਕ ਆ ਆ ਗਿਆ ਇਹਨਾਂ ਦਾ ਰਿਸ਼ਤੇਦਾਰ, ਇਹ ਜਵਾਕ ਡਾਉਣਗੇ ਐਤਕੀ ਗਾਹਾਂ ਨੂੰ। ਆਹ ਹੁਣ ਅਸੀਂ ਪਾ ਲੈਣਾ ਖੁੱਡੇ। ਸਾਡੇ ਯਾਰ ਮੁੰਡਾ ਮਰ ਗਿਆ ਲੱਖੀ, ਉਹਦੇ ਕਰਕੇ ਭੈਣ ਦਸ ਦਿਨ ਹੋ ਗਏ ਬਾਈ ਕੰਮ 'ਚ ਸਾਲਾ ਮਨੇ ਨਹੀਂ ਕਰਿਆ ਕਬੂਤਰਾਂ ਕੋ ਆਉਣ ਨੂੰ। ਇਹ ਆਹ ਲਓ ਭਰਾ ਇਹਦੀ ਅੱਖ। ਇਹ ਆਪਾਂ ਅੱਗੇ ਵੀ ਦਿਖਾਈ ਤੀ ਵੀਰੇ, ਇਹਦੇ ਦੀਵੇ ਬਣਦੇ ਨੇ।
ਇੱਧਰ ਵੀ ਮੰਨਦਾ।
ਹਾਂ ਮਾੜੇ ਮਗਰ ਰਿਹਾ ਕਰ ਮੈਨੂੰ, ਉਰੇ ਹਨੇਰਾ ਜਿਹਾ ਪੁੱਤ ਤਾਂ ਨਹੀਂ ਲੋਟ ਆਉਂਦਾ। ਲਓ ਜੀ ਦੀਵੇ ਇਹਦੇ ਵੀ ਬਣਦੇ ਨੇ। ਇਹ ਆਹ ਲਓ ਰਿੰਗ ਵੀ ਆ। ਲੈ ਦਿਖਾਈ ਇਹਦੇ ਪੱਲੇ ਪੁੱਲੇ। ਲੈ ਵੀਰੇ ਕਰੋ ਚੈੱਕ ਇਹਦੇ ਵੀ ਪੱਲੇ। ਇਹ ਜਵਾਕਾਂ ਤੋਂ ਫੜ ਨਹੀਂ ਹੁੰਦਾ ਲੋਟ, ਸਾਲੇ ਮਲ ਦਿੰਦੇ ਨੇ। ਮੈਂ ਇਹਨਾਂ ਨੂੰ ਅੱਗੇ ਵੀ ਰੋਕਿਆ ਵੀ ਐਂ ਨਾ ਫੜਿਆ ਕਰੋ।
ਲੈ,
ਇਹ ਕਬੂਤਰ ਆਪਾਂ ਹੱਥ ਨਹੀਂ ਨਾ ਲਾਉਂਦੇ ਤਾਂ ਏਕਣ ਕਰਦੇ ਨੇ। ਲੈ ਇਹਦੇ ਨਹੀਂ ਬਾਈ ਕੋਈ ਕਾਲਾ ਖੰਭ ਪੂੰਛ 'ਚ, ਇਹ ਕੱਢਤੀ ਜਿਵੇਂ ਜੈਪੁਰੇ ਵਾਲੀ ਦੀ ਆਪਣੀ ਉਹ ਉੱਕਣ ਦੀ ਵੀ। ਲਓ ਵੀਰੇ ਇੱਕ ਆ ਹੋਰ ਤੁਹਾਨੂੰ ਮਦੀਨ ਦਿਖਾਉਣੇ ਚਿੱਟੀਆਂ ਦੀ ਆ ਅਮਨ ਮਗਰ ਉਹ। ਲਓ ਜੀ ਇਹਦੇ ਰਿੰਗ ਦੇਖਿਓ ਵੀਰੇ। ਆ ਲਓ ਜ਼ੂਮ ਹੋ ਗਿਆ ਤਾਂ ਇੱਥੇ ਲੋਟ ਆਉਣਗੇ। ਸਾਫ ਕਾ ਤੇ ਨਹੀਂ। ਆ ਲਓ ਹੁਣ ਆ ਗਏ ਵੀਰੇ, ਆ ਦੇਖ ਲਓ। ਛੱਡ ਦੇ ਅਮਨ, ਬੋਦਣ ਵਾਂਗੂ ਇਹ ਮਾਰੇ ਨਾ ਜਾਵੇ ਭੈਣ ਚੋ, ਇਹਨੇ ਨੱਕ ਘੁੱਟਦਾ ਤੀ ਆ ਜਿਹੜਾ ਖੜਾ ਚੋਬਰ। ਹੋਰ ਰੰਗ ਲਾਉਣ ਲੱਗੇ ਨੇ ਬਾਈ, ਫੜ ਕੇ ਇਹਦੇ ਨੱਕ ਤੋਂ ਘੁੱਟ ਕੇ ਰੱਖਿਆ। ਲਓ ਵੀਰੇ ਇਹਦੇ ਪੱਲੇ। ਤੇ
ਇਹਨੇ ਨੱਕ ਹੀ ਨਹੀਂ ਛੱਡਿਆ ਇਹਨੇ।
ਆਹ ਲਓ ਇਧਰੋਂ ਵੀ ਦੇਖ ਲਓ। ਆਹ ਲੈ ਵੀਰੇ, ਇਹ ਨਾ ਬਾਈ ਪਹਿਲੀਆਂ ਕਬੂਤਰੀਆਂ ਨੇ ਜਿਹੜੇ ਪਹਿਲੇ ਚਾਰ ਪੰਜ ਝੋਲੀਆਂ ਕੱਢੀਆਂ ਤੇ ਇਹ ਜੋੜੀ ਨੇ ਆਪਣੇ ਕੋਲ, ਉਹ ਨੇ ਇਹ।
ਪੂੰਛ ਦੇ
ਇਹਦੇ ਪੈਰ ਦਿਖਾਈ ਅਮਨ।
ਕਾਲੀਆਂ ਚਿੱਟੀਆਂ ਨੌਂਦਰਾਂ।
ਆਹ ਲਓ ਵੀਰੇ ਇਹਦੀਆਂ ਨੌਂਦਰਾਂ 'ਚ ਫਰਕ ਆ। ਇਹ ਜੈਪੁਰੇ ਵਾਲੀ ਦੀ ਐਵੇਂ ਸੀਗੀਆਂ, ਉਹਦੀ ਵੀ ਇੱਕ ਨੌਂਦਰ ਦਾ ਫਰਕ ਆ, ਤੁਹਾਨੂੰ ਦਿਖਾ ਵੀ ਦਿੰਦੇ ਆ ਉਹ ਵੀ।
ਆ ਪੂਰੀ ਚਿੱਟੀ ਅੱਖ ਵਾਲੀ ਚਿੱਟੀ।
ਹਾਂ ਆਹ ਲਓ, ਲੈ ਛੱਡ ਦੇ ਪੁੱਤੋ ਚ ਦਿਖਾਈਏ ਤਿੰਨੇ ਹੁਣ ਇਹ। ਲਓ ਬਾਈ ਤੁਹਾਨੂੰ ਤਿੰਨੇ ਦਿਖਾ, ਛੱਡ ਦੇ ਛੱਡ ਦੇ ਖੋਲ। ਲੈ ਵੀਰੇ ਕਰੋ ਚੈੱਕ ਜਾਨਵਰ ਤਿੰਨੇ।
ਇਹ ਜਿਹੜੇ ਭਾਈ ਅੱਜ ਤੁਹਾਨੂੰ ਕਬੂਤਰ ਦਿਖਾਉਣਾ ਮੈਂ, ਇਹ ਆਪਣੇ ਚਿੱਟੀਆਂ ਵਾਲੀ ਨਸਲ ਆ, ਹੋਰ ਕੋਈ ਨਹੀਂ ਇਹਨਾਂ 'ਚ।
ਅਰੇ ਉਹ ਰਹਿ
ਲੋ ਵੀਰੇ, ਆਹ ਕਬੂਤਰੀ ਆਪਣੀ ਜੈਪੁਰੇ ਵਾਲੀ ਜਿਹੜੀ ਜਿੱਤੀ ਤੀ ਬਾਈ ਸਾਰਿਆਂ ਨਾਲੋਂ ਵੱਧ। ਮੂਹਰਿਓਂ ਫੜੀ ਦਿੰਦੀ ਆ ਪੁੱਤ, ਚੁੰਝ ਨੱਕ ਨਹੀਂ ਫੜੀ ਦਾ ਹੁੰਦਾ। ਲੈ ਮੈਂ ਤੈਨੂੰ, ਲਓ ਬਈ ਤੁਹਾਨੂੰ ਦਿਖਾਈਏ ਇਹਦੀ ਅੱਖ। ਲਓ ਜੀ, ਕਰ ਲਓ ਚੈੱਕ ਬਾਈ ਰਿੰਗ। ਇਹ ਇਧਰੋਂ ਵੀ ਦਿਖਾਉਣਾ ਤੁਹਾਨੂੰ। ਲਓ ਜੀ ਬਾਈ, ਸਾਰਿਆਂ ਨਾਲੋਂ ਵੱਧ ਉੱਡੀ ਅੱਧਾ ਪੌਣਾ ਘੰਟਾ।
ਕਬੂਤਰ ਕੌਣ?
ਨਾਲੇ ਸਾਨੂੰ ਖੇਡਦਾ ਐਡਾ ਗਲਤ ਹੋਈ ਤੀ, ਰਾਤ ਨੂੰ ਇਹਨੂੰ ਬਾਈ ਸਾਢੇ ਗਿਆਰਾਂ ਵਜੇ ਪਲਟਾਇਆ।
ਬਦਾਮ ਨਿਕਲਿਆ ਇਹਦੇ ਅੰਦਰੋਂ ਡੇਢ।
ਇਹਦੇ ਅੰਦਰੋਂ ਇੱਕ ਡੇਢ ਬਦਾਮ ਕੱਢਿਆ ਸੀ। ਪਾਉ ਖੇਡ 'ਚ ਕਰਾ ਘਾਟ ਹੋਈ ਤੀ, ਪਹਿਲੇ ਹੀ ਰੱਖੀ ਬੈਠੀ ਤੀ ਇਹ। ਲੈ ਇਹਦੇ ਪੈਰ ਦਿਖਾਈ ਪੁੱਤ। ਖੰਭ ਤਾਂ ਵੀਰੇ ਕੱਟ ਕਰੀ ਆ, ਜੋੜਾ ਲਾਇਆ ਇਹਦਾ। ਹੱਥ ਪਰੇ ਕਰੋ ਥੱਲੇ ਨੂੰ ਕਰਕੇ। ਆ ਲਓ ਜੀ, ਕਰ ਲਓ ਚੈੱਕ ਇਹਦੇ ਪੈਰ। ਲੈ ਵੀਰੇ, ਆ ਵੀ ਵੱਡੀ ਕਬੂਤਰੀ ਆ ਜਿਹੜੀ ਆਪਾਂ ਜੋੜਿਆਂ 'ਚ ਲਾਈ ਹੋਈ ਆ। ਇੱਕੋ ਨਸਲ ਦਿਖਾਉਣਾ ਬਾਈ ਤੁਹਾਨੂੰ, ਹੋਰ ਨਹੀਂ ਕੋਈ ਦਿਖਾਈ। ਇਹ ਆ ਲਓ ਜੀ ਇਹਦੇ ਰਿੰਗ।
ਸੁਣ, ਪਿੱਛੇ ਹੋ ਜਾ ਯਾਰ। ਆੜੀ ਨਹੀਂ।
ਉਧਰਲੀ ਵੀ ਦਿਖਾ ਪੁੱਤ ਹੁਣ।
ਉਹ ਪਿੱਛੇ ਹੋ ਜਾ ਹੁਣ ਬਈ ਯਾਰ।
ਇਹ ਖੜ ਜਾ, ਖੜ ਜਾ, ਪਰੇ ਹੋ ਜਾ ਪੁੱਤ, ਕਿਉਂ ਤੰਗ ਕਰਦਾ?
ਅਰੇ
ਲਓ ਜੀ, ਇਹਦੇ ਬਾਈ ਗਲ ਦਿਖਾਈ ਅਮਨ, ਸਿੱਧੀ ਕਰੀ ਪੁੱਤ। ਆਹ ਦੇ ਇਹਨਾਂ ਦੇ ਲੌਂਗ ਨੇ ਬਸ, ਛੱਡ ਦੇ ਹੱਥ, ਛੱਡ ਦੇ। ਆਹ ਦੇ ਗਰਦਨ ਤੇ ਨਾ ਲੌਂਗ ਨੇ ਜਿਹੜੇ, ਇਹ ਪਿਓਰ ਕਬੂਤਰ ਹੈ। ਮਾਂ ਜਿਵੇਂ ਸੇ ਬੜੀਆਂ ਨੇ, ਉਹ ਕਬੂਤਰੀ ਮੰਗੂ ਆ।
ਆ ਬੜੀ।
ਲੈ ਇਹ ਵੀ ਕੱਟ ਕਰੀ ਜਾਂ ਪੈਰ ਦਿਖਾ ਦੇ ਤੂੰ ਪੁੱਤ ਦੇ। ਇਹ ਬਾਈ ਸਾਡੇ ਕੋਲ ਬਚ ਗਈ ਕੁਦਰਤੀ, ਸੁੱਕੀ ਡਾਈ ਹੋਈ ਸੀਗੀ ਘਰੇ, ਡੰਡਾ ਫੇਰਤਾ ਇਹਦੇ। ਇਹ ਦੋ ਵਜੇ ਜਾ ਕੇ ਟੋਬੇ ਤੇ ਦਰਖਤ ਤੇ ਬਹਿ ਗਈ। ਮੁੜ ਕੇ ਅਸੀਂ ਬੰਦੇ ਕਰ ਲਈ ਤਾਂ ਇਹ ਬਣ ਗਈ ਨਸਲ ਆਪਣੇ ਕੋ। ਨਹੀਂ ਖਾ ਨਹੀਂ, ਇਹ ਉਹ ਨਹੀਂ ਗੀ ਹਨਾ। ਇਹ ਤਾਂ ਬਾਈ ਬੰਬ ਕੱਢ ਉੱਡਦੀ ਤੀ ਡੇਢ ਦੋ ਵਜੇ ਤੱਕ ਆ ਉੱਡ ਕੇ ਇਹ ਭੁਲੇਖਾ ਪੈ ਗਿਆ ਮੈਨੂੰ।
ਇਹ ਦੂਈ ਆ। ਔਰ ਕੰਚ ਵੱਜਦੀ ਸੀ ਤਾਂ
ਉਰੇ ਆ ਕੇ ਗਿਰਦੀ ਤੀ, ਉਰੇ ਬਹਿੰਦੀ ਤੀ, ਜਾਂ ਆ ਇੱਥੇ ਫੱਟੇ ਜੇ ਤੇ ਗਿਰ ਜਾਂਦੀ ਤੀ, ਜਾਂ ਕੋਠੇ ਤੇ ਗਿਰ ਜਾਂਦੀ ਤੀ, ਇੰਨਾ ਜ਼ੋਰ ਲਾਉਂਦੀ ਤੀ ਇਹ।
ਜਾਂ ਕੋਠੇ ਤੇ। ਜਾਲ ਤੇ ਆਈ ਨਹੀਂ ਹੁੰਦਾ ਸੀ, ਜਾਲ ਭੜਕਾ ਭੜਕਾ ਹੁੰਦੀ ਸੀ।
ਹਾਂ ਲਓ ਬਾਈ, ਇੱਕ ਰਹਿ ਗਈ ਬਾਈ ਉੱਧਰ ਵੀ ਕਬੂਤਰੀ, ਤੁਹਾਨੂੰ ਉਹ ਵੀ ਦਿਖਾ ਦਈਏ, ਫੇਰ ਆਪਾਂ ਬੰਦ ਕਰਦੇ ਹਾਂ। ਲੈ ਵੀਰੇ, ਆ ਲਾਸਟ ਕਬੂਤਰੀ ਆ ਆਪਣੀ। ਇਹ ਆ ਲਓ, ਕਰੋ ਚੈੱਕ ਕਰਾਂਗੇ ਇਹਦੇ ਵੀਰੇ। ਸਾਰਿਆਂ ਨਾਲੋਂ ਵੱਧ ਬਾਈ ਆਹ ਕਬੂਤਰੀ ਦੇ ਬੱਚੇ ਉੱਡੇ ਨੇ ਆਪਣੇ ਕੋਲ। ਇਹ ਨਾ ਉਹ ਖੱਟੀਆਂ ਵਾਲੇ ਨਾਲ ਲਾਈ ਆ, ਕਾਣੇ ਦੇ ਪੱਠੇ ਨਾਲ ਬਾਈ। ਬੰਬ ਕੱਢ ਬੱਚੇ ਉਡਾਏ ਨੇ ਨੇ ਬੰਬ ਕੱਢ। ਦਿਖਾਈ ਇਹਦੀ ਪੂੰਛ, ਇਹ ਤਾਂ ਵੀਰੇ ਕੱਟ ਆ ਪੁੱਤ। ਇਹ ਹੁਣੇ ਜੋੜਾ ਤੋੜਿਆ ਆ ਦੇ ਇਹਦੇ ਪੂਰਾ ਖੰਭ ਉਰੇ। ਦਿਖਾਈ ਪੈਰ ਪੁੱਤ ਇਹਦੇ।
ਲਓ ਜੀ ਬਾਈ, ਨੌਂਦਰਾਂ ਨੁੰਦਰਾਂ ਦਾ ਕੁਛ ਨਹੀਂ ਹੁੰਦਾ ਹੈਗਾ। ਤੁਹਾਨੂੰ ਮੈਂ ਇੱਕ ਗੱਲ ਕਹਿਣਾ, ਇਹ ਚੱਕਰ 'ਚ ਨਾ ਪਿਓ ਵੀਰੇ, ਨੌਂਦਰਾਂ ਲੱਗ ਆਉਣਾ ਐ ਹੁਣ। ਬਸ ਨਸਲ ਚਾਹੀਦੀ ਆ ਵੀਰੇ। ਚਿੱਬ ਘੱਟ ਉੱਡੇ ਨੇ ਆਪਣੇ ਕੋਲ ਤਾਂ, ਨਜ਼ਾਰੇ ਲਿਆ ਤੇ ਨਸਲ ਨੇ, ਸਾਰੇ ਕਬੂਤਰ ਬਣਾਤੇ ਵੀਰੇ। ਦਿੱਤੇ ਵੀ ਨੇ ਦੋ ਤਿੰਨ ਜਾਣਿਆਂ ਨੂੰ ਬਾਈ, ਦੋਹਾਂ ਤਿਹਾਂ ਕੋ ਉੱਡੇ ਨੇ ਜਿਹੜੇ ਆਪਾਂ ਤੋਂ ਲਗਾਏ ਨੇ, ਤਿੰਨ ਚਾਰ ਜਾਣੇ, ਦੋ ਬੰਦੇ ਤਿੰਨ ਤੇ ਉਹ ਨਾਲ ਲਗਾਏ ਨੇ, ਦੋ ਤਿੰਨ ਮੁੱਲ ਲਗਾਏ ਨੇ। ਲਓ ਬਾਈ, ਚੰਗਾ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ ਚੋਬਰ ਜੀ ਹੁਣ ਪਤੰਗ ਚੜਾਉਣਗੇ। ਆ ਵੀ ਚੋਬਰ ਪਤੰਗ ਚੜਾਊਗਾ, ਆ ਵੀ ਚੋਬਰ ਪਤੰਗ ਚੜਾਊਗਾ।
ਮੈਂ ਵੀ।
ਚੰਗਾ ਬਾਈ, ਸਤਿ ਸ੍ਰੀ
ਚੰਗਾ ਬਈ, ਸਤਿ ਸ੍ਰੀ ਅਕਾਲ ਜੀ। ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ, ਬੰਬ ਜੀ।
ਬੰਬ ਜੀ। ਲਓ ਜੀ, ਲੱਗ ਗਏ ਚੋਬਰ ਪਤੰਗ ਚੜਾਉਣ। ਇਹ ਵੀ ਸੀਨ ਵਿੱਚ ਲਾਵਾਂਗੇ ਇਹਦੇ, ਹਟਦੇ ਨਹੀਂਗੇ ਪੇਚੇ ਪਾਉਣ। ਆ ਲਓ
ਉਹ ਉੱਥੇ ਪਾਉਣਾ ਫਿਰ।
ਚਾੜਦਾ ਡੱਬਾ ਪਤੰਗ ਨਵਾਂ, ਛੱਜ ਨਹੀਂ ਕਹਿੰਦੇ ਚੜਾਉਣਾ ਅਸੀਂ, ਉਹ ਮੁੜਦਾ ਨਹੀਂਗਾ ਹਨਾ। ਲਓ ਜੀ, ਆ ਕਹਿੰਦਾ ਮੈਨੂੰ ਵੀ ਦੋ ਚੜਾਉਣ ਨੂੰ। ਮੈਂ ਕਿਹਾ ਮੈਂ ਤੈਨੂੰ ਹੱਟੀਆਂ ਰੀਲ ਲਿਆ ਕੇ ਦਿੰਦਾ ਇੱਕ ਪੰਜ ਰੁਪਈਏ ਵਾਲੀ। ਵੇਖ ਲੈ ਖੁਸ਼ ਹੋਈ ਜਾਂਦਾ ਹੁਣ ਬੈਠਾ।
ਉਹ ਦੇ।
ਉਹ ਚੜਦਾ ਪਰੇ, ਉਹਦੇ ਨਾਲ ਪੇਚਾ ਪਾਉਣਾ। ਇਹ ਆਹ ਦੇ ਇਹਦੇ ਉੱਤੇ ਮਾੜਾ ਮਾੜਾ ਦੀਂਦਾ ਬਾਈ। ਲਓ ਜੀ।